13 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਥੇ ਜੂਸ ਵੇਚ ਰਹੇ ਹੋ, ਕਿਸ ਦੇ ਨਾਲ ਆਉਂਦੇ ਹੋ?
ਪਾਪਾ ਨਾਲ ਜੀ।
ਕਿੰਨੇ ਸਮੇਂ ਤੋਂ ਇੱਥੇ ਤੁਸੀਂ ਆਉਂਦੇ ਆ ਰਹੇ ਹੋ?
ਮੈਨੂੰ 10 ਸਾਲ ਹੋ ਗਏ।
ਮਤਲਬ 13 ਸਾਲ ਦੀ ਤੁਹਾਡੀ ਉਮਰ ਹੈ, 10 ਸਾਲ ਤੋਂ ਤੁਸੀਂ ਇੱਥੇ ਖੜਦੇ ਹੋ।
ਪਾਪਾ ਨਾਲ ਬੈਠ ਜਾਂਦਾ ਸੀ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
7th, civil line.
ਲੋਕ ਪੁੱਛਦੇ ਨਹੀਂ ਹੈਗੇ, ਉਰੇ ਆਉਂਦੇ ਨੇ ਜਿਹੜੇ ਲੋਕ, ਵੀ ਤੂੰ ਇੱਥੇ ਖੜੇ ਆ, ਸਕੂਲ 'ਚ ਪੜ੍ਹਦਾ ਨਹੀਂ ਹੈਗਾ ਤੂੰ?
ਉਹਨਾਂ ਨੂੰ ਪਤਾ ਜੀ ਪਾਪਾ ਨਾਲ ਕੰਮ ਕਰਿਆ।
ਬਹੁਤ ਚੰਗਾ ਲੱਗਦਾ ਜੀ ਵੀ ਚੱਲ ਬੱਚਾ ਬਾਹਰ ਨਹੀਂ, ਜਿਸ ਤਰ੍ਹਾਂ ਬੱਚਾ ਫਰੀ ਹੁੰਦਾ ਆਪਣੇ ਯਾਰ ਦੋਸਤਾਂ ਨਾਲ ਬਾਹਰ ਘੁੰਮਦਾ ਫਿਰਦਾ ਵੀ ਜ਼ਿਆਦਾ ਵਿਗੜ ਜਾਂਦਾ। ਵੀ ਹੁਣ ਆਪਣੇ ਕੰਮ ਕਾਰ 'ਚ ਹੱਥ ਵਟਾਵੇ, ਜਦ ਸਕੂਲ ਦਾ ਟਾਈਮ ਸਕੂਲ ਜਾਵੇ, ਆਣ ਕੇ ਫਰੀ ਜਿਸ ਤਰ੍ਹਾਂ ਮੈਂ ਖੇਡਦਾ ਵੀ ਆ। ਜੇ ਮੈਨੂੰ ਜ਼ਰੂਰਤ ਹੁੰਦੀ ਹੈ ਤਾਂ ਆਪਾਂ ਉਰੇ ਦੁਕਾਨ 'ਤੇ ਜਿੱਥੇ ਮੈਨੂੰ ਜਾਣਾ ਆਉਣਾ ਪੈ ਜੇ, ਫਿਰ ਆਣ ਕੇ ਬੱਚੇ ਨੂੰ ਬਿਠਾ ਕੇ ਹੁਣ ਤੁਸੀਂ ਦੇਖਦੇ ਹੋ ਵੀ ਮਾਰਕੀਟ 'ਚ ਬੱਚਿਆਂ ਦਾ ਕੀ ਹਾਲ ਆ ਅੱਜ ਕੱਲ੍ਹ, ਦੇਖਦੇ ਹੋ ਨਾ ਇਹ ਸਾਰਾ ਕੁਛ। ਇਹ ਕੋਈ ਕਿਸੇ ਦਾ ਨਸ਼ਾ ਕਿਸੇ ਤਰ੍ਹਾਂ ਨਸ਼ਾ ਕਰਦਾ, ਕੋਈ ਕਿਸੇ ਤਰ੍ਹਾਂ ਨਸ਼ਾ ਕਰਦਾ। ਤੁਸੀਂ ਬਾਹਰ ਦੇ ਲੰਘਦੇ ਦੇਖਦੇ ਉਹ ਫਰੂਟ ਸੁੱਕਦੇ ਫਿਰੀ ਜਾਣਗੇ ਏਡੇ ਏਡੇ 8-8 ਸਾਲ ਦੇ ਬੱਚੇ। ਆਪਣਾ ਬੱਚਾ ਆਪਾਂ ਇੰਨਾ ਪਤਾ ਵੀ ਬੱਚਾ ਆਪਣੀ ਸੇਫਟੀ 'ਚ ਹੈ।
ਕਦੇ ਦਿਲ ਨਹੀਂ ਕਰਦਾ ਹੈਗਾ ਵੀ ਆਪਣੇ ਦੋਸਤਾਂ ਨਾਲ ਘੁੰਮੇ?
ਕਰਦਾ ਹੈਗਾ ਜੀ, ਪਰ ਪਾਪਾ ਕਰਕੇ ਨਹੀਂ ਜਾਂਦਾ ਜੀ।
Jagbani ਟੀਵੀ ਦੇਖ ਰਹੇ ਸਾਰੇ ਹੀ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਭਰ ਦੇ ਵਿੱਚ ਅੱਤ ਦੀ ਗਰਮੀ ਦੇ ਵਿਚਾਲੇ ਤੁਹਾਨੂੰ ਅੱਜ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਹੜੀ ਵੇਖ ਕੇ ਤੁਸੀਂ ਇਸ ਨੌਜਵਾਨ ਬੱਚੇ ਨੂੰ ਕਾਫੀ ਹੌਸਲਾ ਦੇਵੋਗੇ, ਕਿਉਂਕਿ ਇਹ 13 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੇ ਨਾਲ ਰੇਹੜੀ ਫੜੀ ਦੇ ਉੱਪਰ ਖੜ ਕੇ ਜੂਸ ਵੇਚ ਰਿਹਾ ਹੈ। ਕਾਫੀ ਅਹਿਮ ਤਸਵੀਰ ਹੈ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਇਹ 13 ਸਾਲਾਂ ਦਾ ਬੱਚਾ ਜਿਹੜਾ ਹੈ, 3 ਭੈਣਾਂ ਦਾ ਇਕਲੌਤਾ ਭਰਾ ਹੈ, ਜਿਹੜਾ ਇਸ ਰੇਹੜੀ ਦੇ ਉੱਪਰ ਖੜ ਕੇ ਜੂਸ ਅਤੇ ਸ਼ੇਕ ਵੇਚ ਰਿਹਾ ਹੈ। ਤੁਸੀਂ ਇਹ ਤਸਵੀਰਾਂ ਵੇਖੋਗੇ ਕਿ ਇਹੀ ਉਹ ਬੱਚਾ ਹੈ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਆਪਣੇ ਪਿਤਾ ਅਤੇ ਚਾਚਾ ਜੀ ਨਾਲ ਖੜ ਕੇ ਇਸ ਰੇਹੜੀ ਦੇ ਉੱਪਰ ਜੂਸ ਵੇਚਦਾ ਹੈ। ਪਹਿਲਾਂ ਸਕੂਲ ਜਾਂਦਾ ਹੈ, ਸਕੂਲ ਦੀਆਂ ਹੁਣ ਛੁੱਟੀਆਂ ਚੱਲ ਰਹੀਆਂ ਨੇ ਜੂਨ ਦੇ ਮਹੀਨੇ ਦੀਆਂ, ਇਸ ਕਰਕੇ ਅੱਜ ਪੂਰਾ ਦਿਨ ਇਹ ਇਸ ਰੇਹੜੀ ਦੇ ਉੱਪਰ ਖੜਦਾ ਹੈ। ਉਸ ਤੋਂ ਬਾਅਦ ਰਾਤੀ 8 ਵਜੇ ਇਸ ਰੇਹੜੀ ਤੋਂ ਆਪਣੇ ਘਰ ਪਰਤਦਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਥਾਂ ਦੇ ਉੱਪਰ ਬਨਾਨਾ ਸ਼ੇਕ, ਕੋਕੋਨਟ ਸ਼ੇਕ ਅਤੇ ਨਾਰੀਅਲ ਪਾਣੀ ਜਿਹੜਾ ਉਹ ਵੇਚਿਆ ਜਾਂਦਾ ਹੈ। ਸਭ ਤੋਂ ਪਹਿਲਾਂ ਇਸ ਨੌਜਵਾਨ ਬੱਚੇ ਦੀ ਤਸਵੀਰ ਤੁਹਾਨੂੰ ਦਿਖਾਈ ਹੈ ਤੇ ਇਸ ਬੱਚੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ ਹੈ, ਕਿੰਨੀ ਇਸ ਦੀ ਉਮਰ ਹੈ, ਕਿਉਂਕਿ ਮੈਂ 13 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਇਸ ਬੱਚੇ ਦੀ। ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਸ ਥਾਂ ਦੇ ਉੱਪਰ ਖੜ੍ਹ ਕੇ ਜੂਸ ਵੇਚ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ ਨੇ, ਇੱਥੇ ਲੋਕ ਪਹੁੰਚਦੇ ਨੇ, ਉਹ ਵੀ ਇਸ ਨੂੰ ਪੁੱਛਦੇ ਨੇ ਕਿ ਤੂੰ ਇਸ ਥਾਂ ਦੇ ਉੱਪਰ ਜੂਸ ਵੇਚ ਰਿਹਾ ਹੈ, ਸਕੂਲ ਨਹੀਂ ਜਾਂਦਾ ਹੈਗਾ ਜਾਂ ਫਿਰ ਕਿਹੜੀ ਕਲਾਸ ਦੇ ਵਿੱਚ ਪੜ੍ਹ ਰਿਹਾ ਹੈ। ਤਾਂ ਇਹ ਸਵਾਲ ਜਵਾਬ ਵੀ ਲੋਕਾਂ ਦੇ ਹੁੰਦੇ ਨੇ। ਤਾਂ ਗੱਲਬਾਤ ਕਰਦੇ ਹਾਂ ਇਸ ਬੱਚੇ ਦੇ ਨਾਲ ਕੀ ਕੀ ਕੁਝ ਕਹਿਣਾ ਚਾਹੁੰਦਾ ਹੈ, ਕਿਉਂ ਇਸ ਥਾਂ ਦੇ ਉੱਪਰ ਖੜ੍ਹ ਕੇ ਜੂਸ ਵੇਚ ਰਿਹਾ। ਕੀ ਨਾਮ ਹੈ ਤੁਹਾਡਾ?
ਸਚਿਨ।
ਕਿਤਨੀ ਉਮਰ ਹੈ ਆਪਕੀ?
13 ਸਾਲ ਜੀ।
13 ਸਾਲ ਦੀ। 13 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਥੇ ਜੂਸ ਵੇਚ ਰਹੇ ਹੋ, ਕਿਸ ਦੇ ਨਾਲ ਆਉਂਦੇ ਹੋ ਉਰੇ?
ਪਾਪਾ ਨਾਲ ਜੀ।
ਪਾਪਾ ਨਾਲ। ਕਿੰਨੇ ਸਮੇਂ ਤੋਂ ਇੱਥੇ ਤੁਸੀਂ ਆਉਂਦੇ ਆ ਰਹੇ ਹੋ?
ਮੈਨੂੰ 10 ਸਾਲ ਹੋ ਗਏ ਜੀ।
10 ਸਾਲ। ਮਤਲਬ 13 ਸਾਲ ਦੀ ਤੁਹਾਡੀ ਉਮਰ ਹੈ, 10 ਸਾਲ ਤੋਂ ਤੁਸੀਂ ਇੱਥੇ ਖੜਦੇ ਹੋ, ਹੈਂ?
ਪਾਪਾ ਨਾਲ ਬੈਠ ਜਾਂਦਾ ਸੀ।
ਅੱਛਾ, ਮਤਲਬ ਛੋਟਾ ਸੀਗਾ।
ਹਾਂਜੀ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
7th।
7। ਕਿਹੜੇ ਸਕੂਲ 'ਚ?
Civil line.
ਤੇ ਲੋਕ ਪੁੱਛਦੇ ਨਹੀਂ ਹੈਗੇ, ਉਰੇ ਆਉਂਦੇ ਨੇ ਜਿਹੜੇ ਲੋਕ, ਵੀ ਤੂੰ ਇੱਥੇ ਖੜੇ ਆ, ਸਕੂਲ 'ਚ ਪੜ੍ਹਦਾ ਨਹੀਂ ਹੈਗਾ ਤੂੰ?
ਉਹਨਾਂ ਨੂੰ ਪਤਾ ਜੀ, ਪਾਪਾ ਨਾਲ ਕੰਮ ਕਰਾ ਰਹੇ ਜੀ।
ਮਤਲਬ ਚੰਗਾ ਲੱਗਦਾ ਉਰੇ ਖੜ ਕੇ ਪਾਪਾ ਦੇ ਨਾਲ ਕੰਮ ਕਰਾਉਣਾ?
ਹਾਂਜੀ।
ਜਿਸ ਤਰ੍ਹਾਂ ਮਜਬੂਰੀਆਂ ਵੀ ਹੁੰਦੀਆਂ ਨੇ, ਮਜਬੂਰੀਆਂ ਵੀ ਹੈ ਕੋਈ ਉਰੇ ਖੜਨ ਦੀਆਂ?
ਨਾ ਜੀ।
ਘਰ ਦੇ ਵਿੱਚ ਕੌਣ ਕੌਣ ਹੈ?
ਮੰਮੀ, ਪਾਪਾ, ਤਿੰਨ ਵੱਡੇ, ਦੋ ਵੱਡੀਆਂ ਭੈਣਾਂ, ਇੱਕ ਛੋਟੀ ਭੈਣ
ਅੱਛਾ।
ਅਤੇ ਇੱਕ ਮੈਂ।
ਜਿਸ ਤਰ੍ਹਾਂ ਹੁਣ ਤਾਂ ਛੁੱਟੀਆਂ ਚੱਲ ਰਹੀਆਂ ਨੇ, ਹੁਣ ਤੁਸੀਂ ਸਾਰਾ ਦਿਨ ਇੱਥੇ ਖੜਦੇ ਹੋ ਹਨਾ, ਜਦੋਂ ਸਕੂਲ ਲੱਗਦਾ ਸੀਗਾ ਉਦੋਂ ਫਿਰ ਕਦੋਂ ਆਉਂਦੇ ਸੀਗੇ ਇੱਥੇ?
2 ਵਜੇ ਪਾਪਾ ਨਾਲ ਖੜਦਾ ਸੀ।
ਤੇ ਕੀ ਕੁਝ ਕਰਾਉਂਦੇ ਹੋ ਇੱਥੇ ਆ ਕੇ ਤੁਸੀਂ, ਕਿਹੜਾ ਕਿਹੜਾ ਕੰਮ ਕਰਦੇ ਹੋ?
ਇਕੱਲੇ ਸ਼ੇਕ ਹੀ ਬਣਾਉਂਦਾ ਜੀ ਮੈਂ।
ਅੱਛਾ। ਫਿਰ ਤੁਸੀਂ ਇਹ ਤਸਵੀਰ ਵੇਖ ਸਕਦੇ ਹੋ ਕਿ ਇਹ ਬੱਚਾ ਜਿਹੜਾ ਹੈ 13 ਸਾਲ ਦਾ, ਇਸ ਥਾਂ ਦੇ ਉੱਪਰ ਪਹੁੰਚਦਾ ਹੈ, ਸ਼ੇਕ ਬਣਾਉਂਦਾ ਹੈ, ਕਿਉਂਕਿ ਹੁਣ ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਦੇ ਦਿਨਾਂ 'ਚ ਇਹ ਪੂਰਾ ਦਿਨ ਇੱਥੇ ਆਉਂਦਾ ਹੈ। ਤਾਂ ਜਦੋਂ ਸਕੂਲ ਲੱਗਦਾ ਹੈ ਉਸ ਸਮੇਂ ਛੁੱਟੀ ਸਕੂਲ ਤੋਂ ਜਦੋਂ ਹੁੰਦੀ ਹੈ ਤਾਂ ਉਸ ਤੋਂ ਬਾਅਦ ਇੱਥੇ ਪਹੁੰਚਦਾ ਹੈ। ਇਸ ਦੇ ਜਿਹੜੇ ਪਿਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਇਹ ਤਸਵੀਰ ਤੁਸੀਂ ਵੇਖੋਗੇ ਇਸ ਥਾਂ ਦੇ ਉੱਪਰ ਸ਼ੇਕ ਬਣਾਏ ਜਾਂਦੇ ਨੇ, ਇਸੀ ਥਾਂ ਦੇ ਉੱਪਰ ਇਹ ਨੌਜਵਾਨ ਬੱਚਾ ਜਿਹੜਾ ਆਪਣੇ ਪਿਤਾ ਦੇ ਨਾਲ ਖੜ ਕੇ ਸ਼ੇਕ ਵੇਚਦਾ ਹੈ। ਸਭ ਤੋਂ ਪਹਿਲਾਂ ਗੱਲਬਾਤ ਇਹਦੇ ਪਿਤਾ ਨਾਲ ਵੀ ਕਰ ਲੈਂਦੇ ਹਾਂ। ਜਿਸ ਤਰ੍ਹਾਂ ਬੱਚਾ ਤੁਹਾਡਾ 13 ਸਾਲ ਦਾ ਹੈ ਜੇ ਹਨਾ, ਦੁਕਾਨ ਦੇ ਉੱਪਰ ਆਉਂਦਾ ਹੈ ਹਨਾ, ਕਿਸ ਤਰ੍ਹਾਂ ਦਾ ਲੱਗਦਾ ਕਿਉਂਕਿ ਨਾਲ ਹੱਥ ਵੰਡਾ ਰਿਹਾ?
ਬਹੁਤ ਚੰਗਾ ਲੱਗਦਾ ਜੀ ਵੀ ਚੱਲ ਬੱਚਾ ਬਾਹਰ ਨਹੀਂ, ਜਿਸ ਤਰ੍ਹਾਂ ਬੱਚਾ ਫਰੀ ਹੁੰਦਾ ਆਪਣੇ ਯਾਰ ਦੋਸਤਾਂ ਨਾਲ ਬਾਹਰ ਘੁੰਮਦਾ ਫਿਰਦਾ ਵੀ ਜ਼ਿਆਦਾ ਵਿਗੜ ਜਾਂਦਾ। ਵੀ ਹੁਣ ਆਪਣੇ ਕੰਮ ਕਾਰ 'ਚ ਹੱਥ ਵਟਾਵੇ, ਜਦ ਸਕੂਲ ਦਾ ਟਾਈਮ ਸਕੂਲ ਜਾਵੇ, ਆਣ ਕੇ ਫਰੀ ਜਿਸ ਤਰ੍ਹਾਂ ਆਪਣਾ ਖੇਡਦਾ ਵੀ ਆ। ਜੇ ਮੈਨੂੰ ਜ਼ਰੂਰਤ ਹੁੰਦੀ ਹੈ ਤਾਂ ਆਪਾਂ ਉਹਦੇ ਦੁਕਾਨ 'ਤੇ ਜਿੱਥੇ ਮੈਨੂੰ ਜਾਣਾ ਆਉਣਾ ਪੈ ਜੇ, ਫਿਰ ਆਣ ਕੇ ਬੱਚੇ ਨੂੰ ਬਿਠਾ ਖੜਾ ਕੇ ਜਾਂਦਾ ਬਸ। ਹੋਰ ਕੀ, ਆਪਣਾ ਬੱਚਾ ਜੇ ਆਪਣੇ ਅੰਡਰ 'ਚ ਰਹੂਗਾ ਤਾਂ ਬੱਚਾ ਸੇਫ ਆ। ਹੁਣ ਤੁਸੀਂ ਦੇਖਦੇ ਹੋ ਵੀ ਮਾਰਕੀਟ 'ਚ ਬੱਚੇ ਦਾ ਕੀ ਹਾਲ ਅੱਜ ਕੱਲ੍ਹ, ਦੇਖਦੇ ਹੋ ਨਾ ਇਹ ਸਾਰਾ ਕੁਛ। ਇਹ ਕੋਈ ਕਿਸੇ ਦਾ ਨਸ਼ਾ ਕਿਸੇ ਤਰ੍ਹਾਂ ਨਸ਼ਾ ਕਰਦਾ, ਕੋਈ ਕਿਸੇ ਤਰ੍ਹਾਂ ਨਸ਼ਾ ਕਰਦਾ। ਤੁਸੀਂ ਬਾਹਰ ਚ ਲੰਘਦੇ ਦੇਖਦੇ ਉਹ ਫਰੂਟ ਸੁੱਕਦੇ ਫਿਰੀ ਜਾਣਗੇ ਐਡੇ ਐਡੇ 8-8 ਸਾਲ ਦੇ ਬੱਚੇ। ਆਪਣਾ ਬੱਚਾ ਆਪਾਂ ਇੰਨਾ ਪਤਾ ਵੀ ਬੱਚਾ ਆਪਣੀ ਸੇਫਟੀ 'ਚ ਹੋਵੇ।
ਮਤਲਬ ਚੰਗਾ ਲੱਗਦਾ ਦਿਲ ਨੂੰ ਜਦੋਂ ਬੱਚਾ ਇੱਥੇ ਹੈ ਨਾ ਵੀ ਹੱਥ ਬਣਾਉਂਦਾ ਨਾਲ, ਕਿਉਂਕਿ ਕਹਿੰਦੇ ਕਿ ਪਿਓ ਦੇ ਬਰਾਬਰ ਦਾ ਜਦੋਂ ਬੱਚਾ ਹੋ ਜਾਵੇ ਹਨਾ।
ਬਿਲਕੁਲ ਜੀ ਬਿਲਕੁਲ।
ਬਿਲਕੁਲ ਚੰਗਾ ਲੱਗਦਾ ਜੀ। ਅਸੀਂ ਤਾਂ ਇਸ ਲਾਈਨ 'ਚ ਪਾਉਣਾ ਨਹੀਂ ਚਾਹੁੰਦੇ ਵੀ ਬੱਚਾ ਆਪਣੇ ਕੰਮ ਸਕੂਲ ਪੜ੍ਹੇ, ਚੰਗੇ ਕੰਮ ਕਾਰ 'ਤੇ ਲੱਗੇ, ਆਪਣਾ ਜੋਬ ਕਰੇ, ਵੀ ਬਸ ਮਾੜੀ ਸੰਗਤ 'ਚ ਨਾ ਪਏ। ਹੁਣ ਮੈਂ ਠੇਕੇਦਾਰ ਆ, ਸਾਡਾ ਬਾਗ ਦਾ ਕੰਮ ਆ, ਫਰੂਟ ਦਾ ਕੰਮ ਹੈ। ਹੁਣ ਜੇ ਆਪਾਂ ਕੋਈ ਵੀ ਬੰਦਾ ਆਪਾਂ ਬਾਹਰ ਤੋਂ ਲਈਏ, ਬੱਚਾ ਦੁਕਾਨ ਦੇ ਖੜ੍ਹਾਉਣ ਲਾਇਕ ਨਹੀਂ ਹੁੰਦਾ। ਹੁਣ ਬੱਚਾ ਆਪਣੀ ਦੁਕਾਨਦਾਰੀ ਦੀ ਦੇਖਭਾਲ ਤਾਂ ਕਰ ਸਕਦਾ।
ਬਿਲਕੁਲ।
ਬਸ।
ਤੇ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਕਿ ਇਹ ਪੂਰਾ ਪਰਿਵਾਰ ਹੈ ਜਿਹੜਾ ਇਸ ਥਾਂ ਦੇ ਉੱਪਰ ਸ਼ੇਕ ਵਗੈਰਾ, ਜੂਸ ਵਗੈਰਾ ਵੇਚਦੇ ਨੇ। ਤੇ ਬੱਚਾ ਹੈ ਜਿਹੜਾ 13 ਸਾਲ ਦੀ ਉਮਰ ਹੈ, ਮਹਿਜ ਕਹਿ ਰਿਹਾ ਕਿ ਪਿਛਲੇ 10 ਸਾਲ ਤੋਂ ਇੱਥੇ ਖੜਦਾ ਹੈ। ਕਦੇ ਦਿਲ ਨਹੀਂ ਕਰਦਾ ਹੈਗਾ ਵੀ ਆਪਣੇ ਦੋਸਤਾਂ ਨਾਲ ਘੁੰਮੇ?
13 ਸਾਲ ਦੀ ਉਮਰ ਹੈ ਜੀ।
ਕਰਦਾ ਤਾਂ ਹੈਗਾ ਜੀ, ਪਰ ਪਾਪਾ ਕਰਕੇ ਨਹੀਂ ਜਾਂਦੇ ਜੀ।
ਮਤਲਬ ਕਿਉਂ ਨਹੀਂ ਜਾਂਦੇ?
ਦਿਲ ਨਹੀਂ ਕਰਦਾ ਜੀ ਬਾਹਰ।
ਅੱਛਾ, ਬਣਨਾ ਕੀ ਹੈ ਅੱਗੇ ਜਾ ਕੇ? ਜਿਸ ਤਰ੍ਹਾਂ ਹੁਣ ਤੁਸੀਂ ਪੜ੍ਹ ਰਹੇ ਹੋ ਨਾ 7th class ਦੇ ਵਿੱਚੋਂ, ਤੁਸੀਂ ਪੂਰੀ ਜ਼ਿੰਦਗੀ ਪਈ ਹੈ ਅੱਗੇ ਪੜ੍ਹਨਾ, ਬਣਨਾ ਕੀ ਹੈ ਤੁਸੀਂ ਪੜ੍ਹ ਕੇ?
ਮੈਂ ਆਪਣਾ ਕੋਈ ਵਧੀਆ ਜਿਹੀ ਜੋਬ ਲੱਗਣਾ ਚਾਹੁੰਦਾ।
ਕੋਈ ਸੋਚਿਆ ਤਾਂ ਹੋਵੇਗਾ ਵੀ ਇਹ ਮੈਂ ਇਹ ਜੋਬ ਲੈਣੀ ਹੈ, ਪੁਲਿਸ, ਡਾਕਟਰ ਬਣਨਾ ਹੈ ਜਾਂ ਐਡਵੋਕੇਟ ਕੁਝ ਬਣਨਾ ਹੋਏਗਾ, IPS officer.
ਮੈਂ ਪ੍ਰੈਸ ਦੀ ਜੋਬ ਕਰਨੀ ਆ।
ਪ੍ਰੈਸ ਦੀ ਜੋਬ ਕਰਨੀ ਹੈ। ਤੇ ਬਿਲਕੁਲ ਤੁਸੀਂ ਇਹ ਤਸਵੀਰ ਵੇਖ ਰਹੇ ਹੋ ਕਿ ਇਹ ਬੱਚਾ ਹੈ, ਮਹਿਜ 13 ਸਾਲ ਦੀ ਇਸ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਇਸ ਉਮਰ ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਇਹ ਸ਼ੇਕ ਅਤੇ ਜੂਸ ਵੇਚ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਬੱਚਾ ਜੂਸ ਬਣਾਉਂਦਾ ਹੈ, ਜੂਸ ਸ਼ੇਕ ਬਣਾਉਂਦਾ ਹੈ। ਤਾਂ ਇਹ ਤਸਵੀਰਾਂ ਨੇ, ਤਾਂ ਪਟਿਆਲਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ, ਜਿਹੜੇ ਨੌਜਵਾਨ ਨੇ, ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਤਾਂ ਉਸ ਦੇ ਵਿਰੁੱਧ ਦੂਸਰੀ ਤਸਵੀਰ ਤੁਹਾਨੂੰ ਇਸ ਬੱਚੇ ਦੀ ਦਿਖਾਈ ਹੈ, ਜਿਹੜਾ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਸਾਥ ਦੇ ਰਿਹਾ, ਸਕੂਲ ਦੇ ਵਿੱਚ ਪੜ੍ਹਦਾ ਵੀ ਹੈਗਾ, ਤਾਂ ਉਸ ਤੋਂ ਬਾਅਦ ਕੰਮ ਵੀ ਕਰਦਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਪਟਿਆਲਾ ਤੋਂ। ਪਟਿਆਲਾ ਦੀਆਂ ਇਹ ਤਸਵੀਰਾਂ ਤੁਸੀਂ ਵੇਖੀਆਂ ਨੇ, ਜਿੱਥੇ ਲੋਕ ਪਹੁੰਚਦੇ ਨੇ। ਇੱਥੇ ਲੋਕ ਪੁੱਛਦੇ ਵੀ ਹੈਗੇ ਨੇ ਕਿ ਇਸ ਬੱਚੇ ਦੀ ਕੀ ਮਜਬੂਰੀ ਹੋਵੇਗੀ ਕਿ ਇੱਥੇ ਜੂਸ ਵੇਚ ਰਿਹਾ ਜਾਂ ਸ਼ੇਕ ਵੇਚ ਰਿਹਾ। ਤਾਂ ਉਹ ਇਸਨੇ ਦੱਸਿਆ ਬੱਚੇ ਨੇ ਕਿ ਮੈਨੂੰ ਚੰਗਾ ਲੱਗਦਾ ਇੱਥੇ ਆ ਕੇ ਕੰਮ ਕਰਨਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ।